ਮੇਰਾ ਘਰ ਵਾਲਾ ਬਹੁਤ ਨਸ਼ਾ ਕਰਦਾ, ਟੀਕੇ ਬਹੁਤ ਲਾਉਂਦਾ ਏ ਤੇ ਘਰੋਂ ਚੀਜ਼ਾਂ ਵੀ ਚੁੱਕ ਕੇ ਲੈ ਜਾਂਦਾ।
ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨਹੀਂ ਕੁਛ ਕਰ ਰਹੀ?
ਨਹੀਂ ਜੀ, ਉਹ ਨਹੀਂ ਕੁਛ ਵੀ ਕਰਦੇ।
ਤੇ ਖਾਲ ਆਣ ਕੇ ਵੇਖੋ ਜੀ, ਸ਼ਮਸ਼ਾਨ ਘਾਟ ਦੇ ਘੇਰੇ ਘੇਰੇ ਆਣ ਕੇ ਵੇਖੋ, ਨ- ਨਸ਼ਿਆਂ ਦੇ ਟੀਕੇ, ਸਰਿੰਜਾਂ ਬਹੁਤ ਹੀ ਜ਼ਿਆਦੀਆਂ ਪਈਆਂ ਵਾ, ਬਹੁਤ ਹੀ ਜ਼ਿਆਦੀਆਂ। ਲਾਂਹਲੇ ਪਿੰਡਾਂ ਦੇ ਆਣ ਕੇ, ਨੌਸ਼ਹਿਰੇ ਦੇ ਵੀ ਆਣ ਕੇ ਇੱਥੇ ਮਤਲਬ ਟੀਕੇ ਟਾਕੇ ਲਾਉਂਦੇ ਆ ਜੀ। ਟੀਕੇ ਟੂਕੇ ਲਾਏ ਨੇ ਜੇ?
ਪਹਿਲਾਂ ਦੱਸੋ ਵੀ ਕੀ ਗੱਲ ਆ?
ਮੈਂ ਕਹਿੰਦਾ ਲਾਇਆ ਲੋਇਆ ਨਹੀਂ ਕੋਈ, ਖਾਧਾ ਨਹੀਂ ਮਾਲਾ ਜੇ?
ਹੈਂ?
ਕਿਉਂ ਮਿਲਿਆ ਨਹੀਂ?
ਖਾਧਾ ਨਹੀਂ ਤੇ ਤਾਈਓ ਪਿਆ।
ਹਾਂ,
ਖਾਧਾ ਹੁੰਦਾ ਤੇ ਫਿਰ ਥੋੜੀ ਪੈਣਾ।
ਉੱਚੀ ਬੋਲ।
ਤੇ ਅੱਜ ਕਿਉਂ ਨਹੀਂ ਖਾਧਾ ਪੁੱਛੋ ਜੀ।
ਅੱਜ ਕਿਉਂ ਨਹੀਂ ਖਾਧਾ?
ਮਿਲਿਆ ਨੀ ਤੇ ਕਿਤੇ ਖਾਣਾ।
ਹਾਂ, ਤੇ ਟੀਕਾ ਟੂਕਾ ਨਹੀਂ ਲਾਇਆ ਕੋਈ ਅਜੇ?
ਪੈਸੇ ਨਹੀਂ ਹੈਗੇ। ਟੀਕਾ ਨਹੀਂ ਮੈਂ ਲਾਉਂਦਾ।
ਹੈਂ,
ਟੀਕਾ ਨਹੀਂ ਮੈਂ ਲਾਉਂਦਾ।
ਟੀਕੇ ਦੇ ਬਿਨਾਂ ਤਾਂ ਰਹਿੰਦਾ ਨਹੀਂ, ਖੋਚੇ 'ਚ ਟੀਕਾ ਲਾਇਆ ਅੰਤਰੇ ਬੈਠਾ ਹੁਣ।
ਕੌਣ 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 ਕਹਿਣ ਡਈ?
ਮੈਂ ਕਹਿੰਦੀ ਤੈਨੂੰ।
ਉਹ ਨਹੀਂ ਭਾਬੀ, ਉਹ ਜ਼ਖਮ ਹੋਇਆ ਖੁੱਚ ਤੇ।
ਹਾਂ। ਅੱਛਾ।
ਇੱਧਰ ਵੇਖ ਲੈ, ਲੈ ਬਾਹਾਂ ਵੇਖ ਲੈ, ਤੇ ਮੈਂ ਟੀਕੇ ਲਾਵਾਂ ਤੇ ਮੇਰੇ ਦੀਆਂ ਤੇ ਬਾਹਾਂ ਉਤਰਾਂ ਦੇਖ ਜਾਣ।
ਆ ਸਹੀ ਗੱਲ, ਸਹੀ ਗੱਲ। ਦਿਖਾ, ਵਿਖਾ, ਵਿਖਾ ਭਲਾ।
ਲੈ
ਹਾਂ, ਲਾਈਆਂ ਲਾਇਆ ਵੇ, ਸੁੱਜੀਆਂ ਪਈਆਂ ਬਾਹਾਂ।
ਕਿੱਥੇ ਆ ਇਹ ਸੁੱਜੀਆਂ?
ਆਵੇ ਆਵੇ, ਤਾਂ ਕਰ, ਤਾਂ ਕਰ, ਤਾਂ ਕਰ।
ਉਹ ਚਾਚਾ ਉਸ ਵਪਾਰੀ।
ਨਹੀਂ, ਇਹ ਕਾਹਦੇ ਹੱਥ ਆ, ਮੈਨੂੰ ਦੱਸੋ ਸਹੀ ਕੋ।
ਇਹ
ਮੇਰਾ ਘਰ ਵਾਲਾ ਬਹੁਤ ਨਸ਼ਾ ਕਰਦਾ, ਟੀਕੇ ਬਹੁਤ ਲਾਉਂਦਾ ਏ ਤੇ ਘਰੋਂ ਚੀਜ਼ਾਂ ਵੀ ਚੁੱਕ ਕੇ ਲੈ ਜਾਂਦਾ।
ਹਾਂਜੀ।
ਤੇ ਬੰਬੀ ਤੇ ਜਾ ਕੇ ਬਹੁਤ ਟੀਕੇ ਲਾਉਂਦੇ, ਨਲਾਂ 'ਚ ਹੀ ਲਾਈ ਜਾਂਦੇ ਆ। ਤੇ ਬਹੁਤ ਮੇਰਾ ਨਿੱਕਾ ਜਿਹਾ ਬੱਚਾ ਏ, ਮੈਂ ਮੈਂ ਰੋਟੀ ਪਾਣੀ ਇਸ ਤਰ੍ਹਾਂ ਕੰਮ ਕਰਕੇ ਤੇ ਫਿਰ ਲਿਆਉਂਦੀ ਹਾਂ ਤੇ ਉਹ ਵੀ ਚੀਜ਼ਾਂ ਘਰੋਂ ਚੁੱਕ ਕੇ ਲੈ ਜਾਂਦਾ।
ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨਹੀਂ ਕੁਛ ਕਰ ਰਹੀ?
ਨਹੀਂ ਜੀ, ਉਹ ਨਹੀਂ ਕੁਛ ਵੀ ਕਰਦੇ।
ਸਰਪੰਚ ਹਰਜੀਤ ਸਿੰਘ ਪਿੰਡ ਖੇੜੇ ਤੋਂ ਬੋਲਦਾ ਜੀ। ਮੇਰੇ ਪਿੰਡ ਦੇ ਵਿੱਚ ਬਾਹਰ ਦੇ ਲੋਕ ਮੁੰਡੇ ਆਣ ਕੇ ਟੀਕੇ ਲਾਉਂਦੇ ਸ਼ਮਸ਼ਾਨ ਘਾਟ ਦੇ ਵਿੱਚ। ਸਾਡੇ ਸਾਡੇ ਟਰੈਕਟਰਾਂ ਦੀਆਂ ਫੱਟੀਆਂ ਨਹੀਂ ਰਹਿ ਗਈਆਂ ਜੀ। ਸਾਡੇ ਟਰੈਕਟਰਾਂ ਦਾ ਕੋਈ ਜਿੰਨਾ ਵਿੱਢ ਵੁੱਡ ਦਾ ਸਮਾਨ ਹੁੰਦਾ ਸਾਰਾ ਚੁੱਕ ਚੁੱਕ ਲਈ ਜਾਂਦੇ, ਹਵੇਲੀ ਚੋਂ ਚੁੱਕ ਚੁੱਕ ਲਈ ਜਾਂਦੇ ਆ ਜੀ। ਅਤੇ ਹਰ ਮਹੀਨੇ ਬਾਅਦ ਇੱਕ ਮੌਤ ਹੁੰਦੀ ਆ ਜੀ। ਕੋਈ ਪ੍ਰਸ਼ਾਸਨ, ਕੋਈ ਸਰਕਾਰੀ ਮੁਲਾਜ਼ਮ, ਕੋਈ ਵੀ ਇੱਥੇ ਕਾਰਵਾਈ ਨਹੀਂ ਕਰਦਾ। ਆਣ ਕੇ ਗੇੜਾ ਮਾਰ ਕੇ ਚੱਲ ਜਾਂਦੇ ਆ, ਕਿਸੇ 'ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਅਤੇ ਖਾਲ ਆਣ ਕੇ ਵੇਖੋ ਜੀ, ਸ਼ਮਸ਼ਾਨ ਘਾਟ ਦੇ ਘੇਰੇ ਘੇਰੇ ਆਣ ਕੇ ਵੇਖੋ, ਨਸ਼ਿਆਂ ਦੇ ਟੀਕੇ, ਸਰਿੰਜਾਂ ਬਹੁਤ ਹੀ ਜ਼ਿਆਦੀਆਂ ਪਈਆਂ ਵਾ, ਬਹੁਤ ਹੀ ਜ਼ਿਆਦੀਆਂ। ਲਾਂਹਲੇ ਪਿੰਡਾਂ ਦੇ ਆਣ ਕੇ, ਨੌਸ਼ਹਿਰੇ ਦੇ ਵੀ ਆਣ ਕੇ ਇੱਥੇ ਮਤਲਬ ਟੀਕੇ ਟਾਕੇ ਲਾਉਂਦੇ ਆ ਜੀ। ਅਤੇ ਸਾਡੇ ਦਰਗਾਹਪੁਰ ਲਾਗੇ ਪਿੰਡ ਪੈਂਦਾ ਜੀ, ਉੱਥੋਂ ਦਾ ਇੱਕ ਸਾਡਾ ਹੀ ਰਿਸ਼ਤੇਦਾਰ ਲੜਕਾ ਵਾ, ਜਿਹੜਾ ਨਸ਼ੇ ਕਰ ਕਰਕੇ ਅਤੇ ਉਹਦੀ ਮਤਲਬ ਨਸ਼ੇ ਨਹੀਂ ਉਹਨੇ ਛੱਡੇ, ਤੇ ਹਿਸਾਬ ਲਾ ਲਓ ਵੀ ਗਰੀਬ ਆ, ਰੋਟੀ ਨਹੀਂ ਪੂਰੀ ਹੁੰਦੀ, ਜਿਹੜੇ ਨਸ਼ੇ ਕਰ ਕਰਕੇ ਤੇ ਉਹਨੇ ਲੱਤ ਵਢਾ ਲਈ ਆ ਅਤੇ ਘਰ ਦੇ ਆਤਰ ਹੋਏ ਪਏ ਆ, ਰੋਟੀ ਤੋਂ ਆਤਰ ਹੋਏ ਪਏ। ਅਤੇ ਨਸ਼ੇ ਜਿਹੜੇ ਆ, ਇਹ ਨਸ਼ਾ 'ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਹੀ। ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਗਾੜੀ ਜੀ, ਅਤੇ ਨਸ਼ਿਆਂ 'ਤੇ ਕਾਬੂ ਪਾਇਆ ਜਾਵੇ, ਨਸ਼ਿਆਂ ਦਾ ਕੋਹੜ ਲਾਹਿਆ ਜਾਵੇ, ਕਿਉਂਕਿ ਬੱਚਿਆਂ 'ਤੇ, ਨਿੱਕਿਆਂ ਬੱਚਿਆਂ 'ਤੇ ਬਹੁਤ ਅਸਰ ਪੈ ਰਿਹਾ। ਇੱਥੇ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਇੰਨਾ ਲੋਕਾਂ ਨੇ ਇੱਥੇ ਆਣ ਕੇ ਗੰਦ ਪਾਇਆ ਜੀ।
ਮੈਂ ਗੁਰਮੀਤ ਸਿੰਘ, ਪਿੰਡ ਦਾ ਚੌਂਕੀਦਾਰ ਖੇੜੇ ਦਾ, ਅਤੇ ਸਾਡੇ ਪਿੰਡ ਦੇ ਬਹੁਤ ਹਾਲਾਤ ਮਾੜੇ ਹੋ ਚੁੱਕੇ ਹਨ।
ਅਤੇ ਨਸ਼ਿਆਂ ਦੇ ਨਾਲ ਟੀਕੇ ਲਾ ਲਾ ਕੇ ਸਰਿੰਜਾਂ ਮਸਾਨ ਘਾਟ ਦੇ ਵਿੱਚ ਸੁੱਟੀ ਜਾਂਦੇ ਆ ਅਤੇ ਘਰਾਂ ਦੇ ਵਿੱਚ ਚੋਰੀ ਕਰੀ ਜਾਂਦੇ ਆ, ਬਾਹਰੋਂ ਬੰਬੀਆਂ ਤੋਂ ਵੀ ਤਾਰਾਂ ਤੂਰਾਂ ਲਾਹੀ ਜਾਂਦੇ ਆ ਅਤੇ ਬਹੁਤ ਜ਼ਿਆਦਾ ਮੰਦਾ ਹਾਲ ਆ ਅਤੇ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਅਤੇ ਕਿਰਪਾ ਕਰਕੇ ਬੇਨਤੀ ਕੀਤੀ ਜਾਂਦੀ ਹੈ ਪੁਲਿਸ ਨੂੰ ਵੀ ਕੋਈ ਨਾ ਕੋਈ ਕਾਰਵਾਈ ਖੇਡੇ ਪਿੰਡ ਵਿੱਚ ਜ਼ਰੂਰ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਜੋ ਸਰਪੰਚ ਸਾਹਿਬ ਜੀ ਪਹਿਲਾਂ ਦੱਸ ਚੁੱਕੇ ਨੇ ਕਿ ਭਾਈ ਨਸ਼ਿਆਂ ਦਾ ਬਹੁਤ ਕਾਰੋਬਾਰ ਜਿਹੜਾ ਉਹ ਵੱਧ ਚੁੱਕਾ ਹੈ। ਸਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਭਾਈ ਵੀ ਇਹਦੇ ਵਿੱਚ ਕੰਟਰੋਲ ਕੀਤਾ ਜਾਵੇ ਅਤੇ ਜਿਹੜਾ ਪੁਲਿਸ ਦਾ ਸ਼ਿਕੰਜਾ ਹੈ ਉਹ ਕੱਸਿਆ ਜਾਵੇ, ਤਾਂ ਕਿ ਜਿਹੜੇ ਇਹ ਨਸ਼ਿਆਂ ਦੇ ਹਾਲਾਤ ਇੰਨੇ ਵਿਗੜ ਚੁੱਕੇ ਹਨ ਕਿ ਕੋਈ ਵੀ ਕਿਸੇ ਦੀ ਸੁਣਵਾਈ ਨਹੀਂ ਹੈਗੀ। ਜੇ ਪੁਲਿਸ ਨੂੰ ਜਾ ਕੇ ਕੋਈ ਸਿੰਘ ਦੱਸਦਾ ਹੈ ਤਾਂ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਸੋ ਬੇਨਤੀ ਹੈ ਇਹ ਪ੍ਰਸ਼ਾਸਨ ਨੂੰ ਅਤੇ ਸਾਡੇ ਮੋਹਤਬਾਰਾਂ ਨੂੰ ਕਿ ਭਾਈ ਇਹਦੇ ਵੱਲ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ, ਤਾਂ ਕਿ ਜਿਹੜੀ ਆਉਣ ਵਾਲੀ ਜਵਾਨੀ ਹੈ, ਆਉਣ ਵਾਲੀਆਂ ਪੀੜ੍ਹੀਆਂ ਹਨ, ਉਹਨਾਂ ਦਾ ਖਿਆਲ ਰੱਖਿਆ ਜਾ ਸਕੇ।
ਮੈਂ ਗੁਰਜੰਟ ਸਿੰਘ ਜੀ, ਪਿੰਡ ਦਾ ਮੌਜੂਦਾ ਸਰਪੰਚ ਹਾਂ ਪਿੰਡ ਖੇਡੇ ਦਾ। ਮੈਂ ਬੇਨਤੀ ਕਰਦਾ, ਪੁਰਜੋਰ ਅਪੀਲ ਕਰਦਾ ਪ੍ਰਸ਼ਾਸਨ ਨੂੰ ਵੀ ਸਾਡੇ ਪਿੰਡ ਵਿੱਚ ਨਸ਼ਿਆਂ ਦਾ ਬਹੁਤ ਜ਼ਿਆਦਾ ਰੁਝਾਨ ਆ ਅਤੇ ਰਾਤ ਬਰਾਤੇ ਮੁੰਡੇ ਤੁਰੇ ਫਿਰਦੇ, ਬਹੁਤ ਜ਼ਿਆਦੀਆਂ ਚੋਰੀਆਂ ਹੁੰਦੀਆਂ। ਕਿਰਪਾ ਕਰਕੇ ਮੈਂ ਐਮ ਐਲ ਏ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਸਾਡੇ ਸਤਿਕਾਰਯੋਗ ਨੇ ਹਰਮਿੰਦਰ ਸਿੰਘ ਜੀ ਗਿੱਲ, ਨਸ਼ਿਆਂ ਦੇ ਉੱਤੇ ਠੱਲ੍ਹ ਪਾਓ, ਜੋ ਕਿ ਪਿੰਡਾਂ ਦੇ ਵਿੱਚ ਲੋਕਾਂ ਦੇ ਬੱਚੇ ਬਹੁਤ ਜ਼ਿਆਦਾ ਵਿਗੜੇ ਆ ਅਤੇ ਮੌਤ ਦੇ ਮੂੰਹ ਵਿੱਚ ਜਾ ਰਹੇ ਆ। ਮੇਰੀ ਇਹੋ ਹੀ ਅਪੀਲ ਆ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਵੀ ਕੋਈ ਨਾ ਕੋਈ ਵੀ ਕਾਰਜ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡੇ ਪਿੰਡ ਦੀ ਅਜੇ ਤੱਕ ਕੋਈ ਕੰਪਲੇਂਟ ਤਾਂ ਨਹੀਂ ਇਹੋ ਜਿਹੀ ਕੋਈ ਆਈ ਵੀ ਉੱਥੇ ਨਸ਼ਾ ਵਿਕਦਾ ਵਾ। ਫਿਰ ਵੀ ਅ, ਮੈਂ ਆਪਣੇ ਸੋਰਸ ਲਗਾ ਕੇ ਜੇ ਕੋਈ ਨਸ਼ਾ ਵੇਚਦਾ ਪਕੜਿਆ ਗਿਆ, ਜੋ ਕੋਈ ਪੀਂਦਾ ਫੜਿਆ ਗਿਆ ਤੇ ਕੋਈ ਚੋਰੀ ਵਾਲਾ ਆਇਆ, ਉਹਦੇ ਖਿਲਾਫ ਜ਼ਰੂਰ ਕ- ਕਾਨੂੰਨੀ ਕਾਰਵਾਈ ਕਰਾਂਗੇ, ਉਹਨੂੰ ਗ੍ਰਿਫਤਾਰ ਕਰਕੇ।
ਸਰ, ਪਿੰਡ ਨਿਵਾਸੀਆਂ ਦਾ ਤੇ ਇੱਥੋਂ ਦੇ ਜਿਹੜੇ ਸਰਪੰਚ ਵਾ, ਉਹਨਾਂ ਨੇ ਤੇ ਇਹ ਕਿਹਾ ਵਾ ਕਿ ਕੰਪਲੇਨਾਂ ਬਹੁਤ ਜ਼ਿਆਦੀਆਂ ਹੀ ਅਸੀਂ ਕਰ ਚੁੱਕੇ ਹਾਂ, ਪਰ ਪ੍ਰਸ਼ਾਸਨ ਕਦਮ ਨਹੀਂ ਚੁੱਕ ਰਹੀ।
ਚਲੋ, ਮੇਰੇ ਕੋਲ ਤਾਂ ਤੁਸੀਂ ਅੱਜ ਪਹਿਲੀ ਵਾਰ ਆਏ ਹੋ, ਨਾ ਤਾਂ ਮੇਰੇ ਕੋਲ ਖੇਡੇ ਪਿੰਡ ਤੋਂ ਅਜੇ ਤੱਕ ਕੋਈ ਇੱਥੇ ਆਇਆ ਵਾ। ਕੋਈ ਮੇਰੀ ਚੌਂਕੀ ਦੇ ਅਧੀਨ ਗਏ ਹੋਣਗੇ, ਮੈਂ ਉਹਨਾਂ ਨੂੰ ਪੁੱਛ ਲਵਾਂਗਾ। ਜੇਕਰ ਕੋਈ ਅਹ, ਕੋਈ ਚੋਰੀ ਕਰਨ ਵਾਲਾ ਚ ਨਸ਼ੇ ਵੇਚਣ ਵਾਲਾ ਮੇਰੇ ਕੋਲ ਸਾਹਮਣੇ ਕੋਈ ਗੱਲ ਆ ਗਈ ਤੇ ਰੇਡ ਕਰਕੇ ਉਹਨੂੰ ਫੜ ਕੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਗੇ ਵੀ ਕਰ ਰਹੇ ਹਾਂ ਜੀ, ਅੱਗੇ ਵੀ ਨਸ਼ੇ ਕੇ ਵੇਚਣ ਵਾਲਿਆਂ ਦੇ ਖਿਲਾਫ ਸਰਕਾਰ ਵੱਲੋਂ ਵੀ ਬਹੁਤ ਹਦਾਇਤਾਂ ਨੇ ਸਖਤ, ਤੇ ਅਸੀਂ ਤਾਂ ਦਿਨ ਬਾਈ ਦਿਨ ਰੋਜ਼ ਪਰਚੇ ਕੋਈ ਨਾ ਕੋਈ ਦਿੱਤੀ ਜਾ ਰਹੀ ਹੈ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ।